ਰੇਤਾ ਚੁੱਕਣ ਦੀ ਗੱਲ ਵੀ ਆ ਰਹੀ ਹੈ ਤਾਂ ਉਹ ਵੀ ਵਿਚਾਰਾ ਰੇਤਾ ਚੁੱਕ ਸਕੇ। ਕੱਲ੍ਹ ਨੂੰ ਇਹ ਇੱਕ ਬਿਆਨ ਦੇ ਯੋਗ ਨਾ ਰਹਿ ਜਾਵੇ ਕਿ ਉਹ ਰੇਤਾ ਨਾ ਚੁੱਕ ਸਕੇ, ਉਹਦੀ ਜ਼ਮੀਨ ਜੇ ਮਿਲ ਵੀ ਜਾਂਦੀ ਹੈ ਤਾਂ ਉਹ ਵਾਹੀ ਯੋਗ ਨਾ ਹੋਵੇ, ਕਿਉਂਕਿ ਇਹ ਬੜੀ ਦੇਰ ਦੀਆਂ
ਹੂੰ ਪਰ ਉਹਦੀ ਵੀ ਡੈਡਲਾਈਨ ਹੈ ਰੇਤਾ ਚੁੱਕਣ ਦੀ ਵੀ।
ਇਹੀ ਇਹਦਾ ਆਬਜੈਕਸ਼ਨ ਇਹੀ ਆਏ ਸੀ ਆਪਾਂ ਸਾਰਿਆਂ ਨੇ ਜਿਹਨਾਂ ਨੇ ਕੀਤਾ।
ਹਾਂ, ਕੀ ਐਸਕੇਐਮ ਜਾਂ ਤੁਹਾਡੀ ਜਥੇਬੰਦੀ ਵੱਲੋਂ ਨਿੱਜੀ ਤੌਰ ਤੇ ਇਹਦਾ ਵਿਰੋਧ ਕੀਤਾ ਗਿਆ ਵੀ ਡੈਡਲਾਈਨ ਕਿਉਂ ਹੈ?
ਬਿਲਕੁਲ ਉਸੇ ਦਿਨ ਹੀ ਬਿਆਨ ਦਿੱਤਾ ਗਿਆ ਸੀ ਵੀ ਡੈਡਲਾਈਨ ਤਾਂ ਹੋਣਾ ਹੀ ਨਹੀਂ ਚਾਹੀਦਾ। ਇੱਕ ਤਾਂ ਵੈਸੇ ਡਿਜ਼ਾਸਟਰ ਕਰ ਰਹੇ, ਹਾਲੇ ਮਹੀਨਾ ਤਾਂ ਉਹਨਾਂ ਨੇ ਉਹਨਾਂ ਦੀ ਕਹਿ ਲਓ ਪੰਜਾਬੀ ਕਹਿੰਦੇ ਪਿੱਠ ਨਹੀਂ ਸਿੱਧੀ ਹੋਣੀ, ਇੰਨਾ ਤਾਂ ਉਹਨਾਂ ਕੋਲ ਇੰਤਜ਼ਾਮ ਵੀ ਹੈ ਨਹੀਂ ਕਿਸਾਨਾਂ ਕੋਲ ਰੇਤਾ ਚੱਕਣ ਦਾ, ਨਾ ਪੋਕਲਾਈਨਾਂ ਨੇ, ਨਾ ਜੇਸੀਬੀਜ਼ ਨੇ, ਨਾ ਮਤਲਬ ਕੋਈ ਸਾਧਨ ਆ, ਨਾ ਕੋਈ ਵਪਾਰੀ ਸੀਗੇ ਉਹ ਰੇਤੇ ਦੇ।
ਹੂੰ
ਉਹਨਾਂ ਨੂੰ ਇੱਕ ਉੱਪਰ ਮੁਸੀਬਤ ਪਈ ਆ। ਇਸ ਕਰਕੇ ਅਸੀਂ ਘੱਟੋ ਘੱਟ ਤੁਹਾਡੇ ਥਰੂ ਵੀ ਮੰਗ ਕਰਦੇ ਹਾਂ ਵੀ ਇਹਨੂੰ ਖੁੱਲ੍ਹਾ ਛੱਡਿਆ ਜਾਵੇ। ਡਿਜ਼ਾਸਟਰ ਸਾਰੀ ਦੁਨੀਆ ਨੂੰ ਪਤਾ, ਇੱਕ ਸਾਲ ਲਈ ਘੱਟੋ ਘੱਟ ਇੱਕ ਸਾਲ ਲਈ ਦਿੱਤਾ ਜਾਵੇ ਵੀ ਜ਼ਮੀਨ ਬਣਾਈ ਜਾਵੇ।
ਹੂੰ
ਜ਼ਮੀਨ ਬਣਨ ਦੇ ਹਾਲਾਤ ਵੀ ਘੱਟੋ ਘੱਟ ਇੱਕ ਸਾਲ ਤੱਕ ਨੇ।
ਤੁਹਾਡੀ ਜ਼ਿੰਦਗੀ ਖੇਤੀ 'ਚ ਨਿਕਲੀ ਹੈ, ਤੁਹਾਡਾ ਪਰਿਵਾਰਕ ਲੈਗੇਸੀ ਹੈ। ਜਿਹੜਾ ਰੇਤਾ ਤਿੰਨ ਚਾਰ ਫੁੱਟ ਚੜਿਆ, ਇਹਦਾ ਪ੍ਰਤੀ ਏਕੜ ਖਰਚਾ ਕਿੰਨਾ ਆਊਗਾ ਕਿਸਾਨ ਨੂੰ?
ਦੇਖੋ ਕਈ ਜਗ੍ਹਾ ਤਾਂ ਦੇਖੋ ਭਲ ਡਿੱਗੀ ਆ, ਹਾਲੇ ਇਹ ਆਪਾਂ ਇੱਥੇ ਬੈਠੇ ਕੋਈ ਹਿਸਾਬ ਨਹੀਂ ਲਾ ਸਕਦੇ, ਹਰ ਖੇਤ ਦਾ ਨੈਚੁਰਲੀ ਅਲੱਗ-ਅਲੱਗ ਹੋਊਗਾ।
ਹਾਂ, ਠੀਕ ਹੈ।
ਜਿੱਥੇ ਤਾਂ ਦੋ ਚਾਰ ਇੰਚ ਭਲ ਡਿੱਗੀ ਆ, ਉਹਨੂੰ ਮਿੱਟੀ ਨੂੰ ਹਟਾ ਕੇ ਵਿੱਚੋਂ ਜਿਹੜਾ ਸਾਫ਼ ਰੇਤਾ ਉਹ ਵੇਚਿਆ ਜਾ ਸਕਦਾ, ਤੇ ਉਸ ਤੋਂ ਬਾਅਦ ਉਹ ਉਪਜਾਊ ਮਿੱਟੀ ਉੱਪਰ ਸਿੱਟ ਕੇ ਜਿਹੜੀ ਸਿਲਟ ਕਹਿ ਦਿੰਦੇ ਆਪਾਂ, ਉਹ ਇੱਕ ਜਗ੍ਹਾ ਜੇ ਨੁਕਸਾਨ ਕਰਦੀ ਹੈ ਤਾਂ ਕਿਤੇ ਨਾ ਕਿਤੇ ਉਹ ਫਾਇਦਾ ਵੀ ਕਰਦੀ ਆ, ਉਹ ਉਪਜਾਊ ਵੀ ਹੁੰਦੀ ਆ।
ਹੂੰ ਹੂੰ
ਇਹ ਤਾਂ ਇੱਕ ਤਰ੍ਹਾਂ ਦਾ ਉਜਾੜੇ ਦਾ ਜਿਵੇਂ ਨਵੀਂ ਆਬਾਦ ਕਰੀਦੀ ਆ ਜ਼ਮੀਨ, ਨਵੇਂ ਆਬਾਦ ਨੀਤੀ ਦੇ ਹਿਸਾਬ ਨਾਲ ਆਬਾਦ ਹੋਊਗੀ ਨੀਤੀ।
ਹੂੰ
ਇਹ ਜੇ ਮਿੱਟੀ ਹਟਦੀ ਹੈ ਕਿਤੇ ਛੇ ਇੰਚ ਮਿਟਦੀ ਹੈ, ਜਿੱਥੇ ਹੁਣ ਮਿੱਟੀ ਹੋਈ ਚਾਰ ਚਾਰ ਫੁੱਟ ਚਲੇ ਗਈ ਆ, ਉਹ ਖੇਤ ਅਲੱਗ ਵਧੀਆ ਰਹੂਗਾ। ਜਿਹੜਾ ਫੁੱਟ ਤੱਕ ਮਿੱਟੀ ਰੱਖੀ ਆ ਉਹਦਾ ਨੀਚੋਂ ਰੇਤਾ ਕੱਢ ਕੇ ਉਹਨੂੰ ਲੈਵਲ ਕੀਤਾ ਜਾਊਗਾ।
ਹੂੰ
ਇਹ ਮੌਕੇ 'ਤੇ ਹਰ ਪਿੰਡ ਦੀ ਸਥਿਤੀ ਅਲੱਗ ਹੋਊਗੀ, ਹਰ ਖੇਤ ਨੂੰ ਸੰਭਾਲਣ ਨੂੰ ਇੱਕ ਅਲੱਗ ਸਾਧਨ ਹੋਊਗਾ। ਕਿਤੇ ਤਾਂ ਪਲਾਉ ਯੂਜ਼ ਕੀਤਾ ਜਾ ਸਕਦਾ, ਜਿਹੜਾ ਡੀਪ ਪਲਾਉ ਹੁੰਦਾ, ਡੇਢ ਫੁੱਟ ਮਿੱਟੀ ਆਈ ਆ, ਰੇਤਾ ਆਇਆ, ਉਹਨੂੰ ਮਿੱਟੀ ਜੇ ਕੱਢ ਕੇ ਥੱਲੇ ਕਰ ਲਈ ਤਾਂ ਉਹ ਪੱਧਰ ਹੋ ਜਾਊਗੀ, ਉਹ ਤੋਂ ਬਾਅਦ ਲੇਜ਼ਰ ਹੋ ਜਾਊਗਾ।
ਹੂੰ ਹੂੰ
ਜਿੱਥੇ ਹੁਣ ਹੈ ਹੀ ਚਾਰ ਚਾਰ ਫੁੱਟ ਆ, ਉਹ ਬਿਨਾਂ ਜੇਸੀਬੀ ਬਿਨਾਂ ਪੋਕਲੈਨ ਤੋਂ ਚੱਕ ਕੇ ਉਹ ਨਹੀਂ ਨਿਕਲ ਸਕਦਾ।
ਨਹੀਂ ਨਿਕਲ ਸਕਦਾ। ਹੂੰ
ਜਿੱਥੇ ਉਹ ਨਿਕਲ ਕੇ ਥੱਲੇ ਪਹਿਲਾਂ ਬਰਮਾ ਮਾਰ ਕੇ ਦੇਖਣਾ ਪੈਣਾ ਵੀ ਥੱਲੇ ਕਿੱਥੇ ਮਿੱਟੀ ਰਹਿ ਗਈ ਆ, ਕਿਹੜੀ ਮਿੱਟੀ ਚਾਲੂ ਕੀਤੀ ਹੋਈ ਸੀ, ਉਹਦਾ ਲੈਂਥ ਕਿੰਨੀ ਕੁ ਆ, ਫਿਰ ਉਨੀ ਮਿੱਟੀ ਘੱਟੋ ਘੱਟ ਚੱਕਣ ਦਿੱਤੀ ਜਾਵੇ।
ਹੂੰ ਹੂੰ
ਜੇ ਹੁਣ ਚਾਰ ਫੁੱਟ ਆ, ਸਰਕਾਰੀ ਕਾਨੂੰਨ ਆ ਤਿੰਨ ਫੁੱਟ ਦਾ, ਫਿਰ ਸਰਕਾਰ ਵਿੱਚ ਅੜੀਕਾ ਲਾਊਗੀ, ਫਿਰ ਕਾਨੂੰਨ ਆ ਜਾਣਾ।
ਹੂੰ ਫਿਰ ਕਾਨੂੰਨ ਆ ਜਾਣਾ, ਫਿਰ ਕਾਨੂੰਨ ਆ ਜਾਣਾ।
ਫਿਰ ਇਹ ਕਾਨੂੰਨ ਇੱਥੇ ਹੁਣ ਡਿਸਾਸਟਰਸ ਨਹੀਂ ਚੱਲਣਾ ਚਾਹੀਦਾ। ਘੱਟੋ ਘੱਟ ਨੈਚੁਰਲ ਡਿਸਾਸਟਰ ਦਿਖਦਾ ਪਿਆ, ਉਹ ਬੰਦੇ ਨੇ ਜ਼ਮੀਨ ਆਬਾਦ ਕਰ ਲਈ ਸੀ, ਉਹਦੇ ਵਹਾਈ ਜੋ ਹੋਈ ਹੋਈ ਸੀ, ਹੁਣ ਚਾਰ ਫੁੱਟ ਰੇਤਾ ਆਇਆ ਤਾਂ ਚਾਰ ਫੁੱਟ ਦਿੱਤਾ ਜਾਵੇ ਉਹਨੂੰ ਚੱਕਣ ਵਾਸਤੇ।
ਹੂੰ ਹੂੰ ਜਥੇਦਾਰ ਅਕਾਲ ਤਖਤ ਵੱਲੋਂ ਮੀਟਿੰਗ ਸੱਦੀ ਗਈ ਸੀ, ਜਿਹਦੇ 'ਚ ਪੰਜਾਬ ਦੀਆਂ ਸਾਰੀਆਂ ਐਨ ਜੀ ਓਜ਼, ਆਰਗੇਨਾਈਜੇਸ਼ਨਸ ਤੋਂ ਲੈ ਕੇ ਤਮਾਮ ਸਮਾਜ ਸੇਵੀ ਲੋਕਾਂ ਨੂੰ ਇਹ ਕਾਲ ਦਿੱਤੀ ਸੀ ਕਿ ਆਓ ਇੱਕ ਝੰਡੇ ਥੱਲੇ ਇਕੱਠੇ ਹੋਈਏ, ਅਕਾਲ ਤਖਤ ਸਾਹਿਬ ਦੇ ਥੱਲੇ ਇਕੱਠੇ ਹੋਈਏ। ਹਰਮੀਤ ਸਿੰਘ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਨੇ, ਉਹ ਵੀ ਮੀਟਿੰਗ 'ਚ ਪਹੁੰਚੇ। ਕੀ ਪ੍ਰੋਬਲਮਸ ਨੇ ਔਰ ਇਹਦਾ ਹੱਲ ਕਿੱਥੇ ਪਿਆ, ਇਸ ਬਾਰੇ ਗੱਲਬਾਤ ਕਰਦੇ ਹਾਂ। ਕਾਦੀਆਂ ਸਾਹਿਬ, ਮੀਟਿੰਗ 'ਚ ਕੀ ਗੱਲਬਾਤ ਹੋਈ ਹੈ?
ਦੇਖੋ, ਅਕਾਲ ਤਖਤ ਸਾਹਿਬ ਨੇ ਜਿਹੜੀ ਇਹ ਸੱਦਾ ਸੱਦਿਆ ਸਾਰੇ ਕਿਸਾਨੀ ਦਾ ਅਤੇ ਸਾਰੇ ਆਵਾਮ ਦਾ, ਸਿੱਖਾਂ ਦਾ, ਪਹਿਲੀ ਗੱਲ ਤਾਂ ਉਹ ਸ਼ਲਾਘਾਯੋਗ ਕਦਮ ਸੀ। ਅਸੀਂ ਸਾਰੇ ਉਹਦੇ ਸ਼ਾਮਲ ਹੋਏ, ਸਾਰੇ ਐਨ ਜੀ ਓ ਐਸ, ਛੋਟੇ ਤੋਂ ਛੋਟਾ ਐਨ ਜੀ ਓ, ਇੱਕ ਇੱਕ ਇਨਸਾਨ ਜਿਹੜਾ ਸੇਵਾ ਕਰਨਾ ਚਾਹੁੰਦਾ ਉਹ ਅੱਜ ਮੀਟਿੰਗ 'ਚ ਸ਼ਾਮਲ ਹੋਇਆ। ਮੇਨਲੀ ਇਹ ਮੀਟਿੰਗ ਸਾਰੀ ਫਲੱਡ ਦੇ ਉੱਤੇ ਸੀਗੀ, ਜਿਵੇਂ ਹੋਇਆ ਉਹਦੇ 'ਤੇ ਕਾਰਨਾਂ 'ਤੇ ਨਹੀਂ ਗਏ, ਜੋ ਹਾਲਾਤ ਨੇ ਉਹਨੂੰ ਸੁਧਾਰਨ ਦੇ ਵਾਲੇ ਪਾਸੇ ਸਾਰੇ ਗੱਲਾਂ ਸ਼ੁਰੂ ਹੋਈਆਂ ਨੇ।
ਹੂੰ
ਜਿਹੜੇ ਹੁਣ ਸੁਧਾਰਨ ਵਾਲੇ ਪਾਸੇ ਆ, ਪਾਣੀ ਜਦੋਂ ਆਇਆ ਉਦੋਂ ਖੁਰਾਕੀ ਤੱਤ ਦੀ ਲੋੜ ਸੀ ਜਾਂ ਵਿੱਚੋਂ ਵੈਕੂਲੇਸ਼ਨ ਕਰਨ ਦੀ ਲੋੜ ਸੀ, ਉਹ ਸਾਰਾ ਹੋਇਆ। ਤੁਸੀਂ ਸਾਰਾ ਦੇਖਿਆ, ਸਰਕਾਰਾਂ ਬਹੁਤ ਬੈਕਫੁੱਟ ਤੇ ਰਹੀਆਂ ਤੇ ਲੋਕਾਂ ਐਨ ਜੀ ਓਸ ਮੂਹਰੇ ਆਏ ਤੇ ਲੋਕਾਂ ਨੇ ਬਾਂਹ ਫੜੀ ਸਾਰਿਆਂ ਦੀ।
ਹੂੰ
ਪਰ ਹੁਣ ਜਿਹੜੀ ਸਥਿਤੀ ਆ ਉਹ ਤੋਂ ਜ਼ਿਆਦਾ ਖਰਾਬ ਆ।
ਹੂੰ
ਜਦੋਂ ਫਸਲ ਖਰਾਬ ਹੋਈ, ਕੋਈ ਦੇਖਦਾ ਜ਼ਿਮੀਂਦਾਰ, ਉਹਦੇ ਵਾਸਤੇ ਉਹ ਸਹਿਣਾ ਬੜਾ ਔਖਾ, ਮੈਂਟਲੀ ਜਿਹੜਾ ਪ੍ਰੈਸ਼ਰ ਆ ਤੇ ਇਕਨੋਮਿਕਲੀ ਜਿਹੜਾ ਹੋਈ ਗਿਆ ਘਾਟਾ, ਉਹ ਨਾਲ ਦੀ ਨਾਲ ਜਿਹੜਾ ਦਿਹਾੜੀਦਾਰ ਆ ਉਹਦੇ ਵਾਸਤੇ ਵੀ ਉਨਾ ਹੀ ਆ, ਕਿਉਂਕਿ ਉਨੀ ਦੇਰ ਤੱਕ ਉਹਦਾ ਵੀ ਬਾਜ਼ਾਰ ਦੇ ਵਿੱਚ ਕੋਈ ਕੰਮ ਨਹੀਂ ਤੇ ਉਹ ਵੀ ਉਹ ਆਪਣੇ ਹੱਥ ਦਵਾਈ ਕਾਰਡ ਵਟਿਆ।
ਹੂੰ ਹੂੰ
ਨਾਲ ਹੀ ਨਾਲ ਜਿਹੜੇ ਸ਼ਹਿਰ ਨੇ, ਜਿਹੜੇ ਦੁਕਾਨਦਾਰ ਨੇ, ਉਹ ਵੀਰਾਂ ਦੇ ਉੱਤੇ ਵੀ ਇਹ ਸੰਕਟ ਸਾਹਮਣੇ ਦਿਖਾਈ ਦੇ ਰਿਹਾ। ਉਸ ਨੂੰ ਸੰਕਟ ਨੂੰ ਹੱਲ ਕਰਨ ਲਈ ਜਿਹੜੇ ਜਥੇਦਾਰ ਸਾਹਿਬ ਨੇ ਪਹਿਲ ਕਦਮੀ ਕੀਤੀ ਹੈ, ਉਹਦੇ ਤੇ ਹੁਣ ਜਿਹੜੀਆਂ ਵੱਡੀ ਜਿਹੜੀ ਮੁਸ਼ਕਲ ਆਈ ਹੈ, ਜਿਹੜੀ ਬੰਨ੍ਹ ਦੇ ਨੇੜੇ ਪਿੰਡ ਨੇ ਜਿੱਥੋਂ ਢੂਸੀ ਬੰਨ੍ਹ ਟੁੱਟਿਆ, ਉੱਥੇ ਪਾਣੀ ਦੇ ਨਾਲ ਨਾਲ ਮਿੱਟੀ ਦਾ ਵਹਾਅ ਤੇ ਰੇਤੇ ਦਾ ਵਹਾਅ ਬਹੁਤ ਜ਼ਿਆਦਾ ਆਇਆ ਹੋਇਆ।
ਹੂੰ ਹੂੰ
ਕਈ ਜਗ੍ਹਾ ਤੇ ਤੁਸੀਂ ਵੀ ਪੇਸ਼ਕਾਰੀ ਕੀਤੀ ਆ ਵੀ ਚਾਰ ਫੁੱਟ ਤੋਂ ਲੈ ਕੇ ਛੇ ਛੇ ਫੁੱਟ ਤੱਕ ਵੀ ਮਿੱਟੀ ਚੜ੍ਹੀ ਹੋਈ ਹੈ।
ਹੂੰ
ਪਹਿਲਾਂ ਉਹਦਾ ਸੋਲਿਊਸ਼ਨ ਆ, ਫਿਰ ਉਹਦੀ ਮਾਰਕੇਸ਼ਨ ਆਫ the land, ਉਹ ਇੱਕ ਵੱਡਾ ਕਾਰਨ ਬਣ ਗਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਪਿੰਡ ਨੇ ਉਹਨਾਂ ਦੇ ਵਿੱਚ ਮਰੀ ਹੋਈ ਫਸਲ ਤੇ ਕਦੋਂ ਉਹ ਸੁੱਕਦੇ ਆ ਖੇਤ ਤੇ ਕਦੋਂ ਵਾਹੀਯੋਗ ਹੁੰਦੇ ਆ ਤੇ ਹੁੰਦੇ ਨੇ, ਸਾਡੀ ਸਮਝ ਬਣਦੀ ਆ।
ਹੂੰ ਹੂੰ ਪਰ ਉਹਦੇ 'ਚ ਜਿਹੜੀ ਕੱਚੀਆਂ ਜ਼ਮੀਨਾਂ ਨੇ, ਜਿਹੜੀ ਮਲਕੀਅਤ ਨਹੀਂ ਹੈਗੀ, ਉਹਦਾ ਹੱਲ ਕੀ? ਉਹ ਲੋਕ ਬਹੁਤ ਪਰੇਸ਼ਾਨ ਨੇ, ਕਿਤੇ ਇਹ ਨਾ ਹੋਵੇ ਕਿ ਕੋਈ ਹੋਰ ਕਾਬਜ ਹੋ ਜੇ ਉਹਦੇ ਤੇ ਆ ਕੇ, ਕਿਉਂਕਿ ਦੁਬਾਰਾ ਸਾਰੀ ਤਕਸੀਮ ਕਰਨੀ ਹੈ, ਪਤਾ ਹੀ ਨਹੀਂ ਅਜੇ ਤਾਂ ਖੇਤ ਰਿਹਾ ਹੀ ਨਹੀਂ ਉੱਥੇ।
ਬਿਲ ਬਿਲਕੁਲ ਇਹ ਬਹੁਤ ਵੱਡੇ ਇਹੋ ਜਿਹੇ ਕਾਰਨ ਨੇ। ਜਿਹੜੀਆਂ ਕੱਚੀਆਂ ਨੇ ਉਹਦੇ ਦੀ ਗਦਾਵਰੀਆਂ ਹੈ, ਕਈ ਕਈ ਜਗ੍ਹਾ ਗਦਾਵਰੀਆਂ ਟੁੱਟੀਆਂ ਹੋਈਆਂ ਨੇ ਇਸ ਕਾਰ ਦੀਆਂ, ਪਰ ਪਿੰਡ ਲੈਵਲ
ਹਾਂ, ਤਾਂ ਫਿਰ ਉਹ ਮੁਆਵਜ਼ਾ ਕਾਸ਼ਤਕਾਰ ਨੂੰ ਮਿਲਦਾ?
ਕਾਸ਼ਤਕਾਰ ਨੂੰ ਮਿਲਣਾ ਚਾਹੀਦਾ। ਸਾਡੀ ਬੜੀ ਦੇਰ ਦੀ ਮੰਗ ਰਹੀ ਆ ਵੀ ਜਦੋਂ ਵੀ ਮੁਆਵਜ਼ਾ ਹੋਵੇ, ਜਦੋਂ ਵੀ ਫਸਲ ਖਰਾਬ ਹੋਵੇ, ਉਹ ਪਹਿਲੇ ਕਾਸ਼ਤਕਾਰ ਨੂੰ ਪੁੱਛਿਆ ਜਾਵੇ, ਕਾਸ਼ਤਕਾਰ ਦੇ ਦਿਨ ਦਿੱਤਾ ਜਾਵੇ।
ਹੂੰ ਹੂੰ
ਅੱਜ ਵੀ ਸਾਡੀ ਇਹੀ ਮੰਗ ਸੀ ਵੀ ਉਹਨਾਂ ਦਾ ਹੱਥ ਫੜੀਏ ਆਪਾਂ, ਸਰਕਾਰਾਂ ਨੂੰ ਵੀ ਆਪਣਾ ਦਿਲ ਖੋਲ੍ਹ ਕੇ ਕਾਨੂੰਨ ਤੋਂ ਥੋੜ੍ਹਾ ਜਿਹਾ ਹਟ ਕੇ ਵੀ ਜੇ ਉਹ ਜਾ ਕੇ ਵੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਤਾਂ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਮੌਕੇ ਦਾ ਡਿਸਾਸਟਰ ਆ ਇਹ।
ਹੂੰ
ਨੈਚੁਰਲ ਡਿਸਾਸਟਰ ਦੇ ਵਿੱਚ ਹਰ ਬੰਦਾ ਬਾਂਹ ਫੜ ਰਿਹਾ ਤਾਂ ਉਹ ਆਪਣੇ ਕਾਨੂੰਨੀ ਦਾਅ ਪੇਚ ਨਾ ਵਿੱਚ ਲੈਣ। ਜਿਹੜਾ ਬੰਦਾ ਵਹਾਕਾਰ ਹੈਗਾ ਕਾਸ਼ਤਕਾਰ, ਉਸ ਤੱਕ ਉਹਨੂੰ ਪਹੁੰਚੇ। ਜੇ ਰੇਤਾ ਚੁੱਕਣ ਦੀ ਗੱਲ ਵੀ ਆ ਰਹੀ ਹੈ ਤਾਂ ਉਹ ਵੀ ਵਿਚਾਰਾ ਰੇਤਾ ਚੁੱਕ ਸਕੇ। ਕੱਲ੍ਹ ਨੂੰ ਇਹ ਇੱਕ ਬਿਆਨ ਦੇ ਯੋਗ ਨਾ ਰਹਿ ਜਾਵੇ ਕਿ ਉਹ ਰੇਤਾ ਨਾ ਚੁੱਕ ਸਕੇ, ਉਹਦੀ ਜ਼ਮੀਨ ਜੇ ਮਿਲ ਵੀ ਜਾਂਦੀ ਹੈ ਤਾਂ ਉਹ ਵਾਹੀਯੋਗ ਨਾ ਹੋਵੇ, ਕਿਉਂਕਿ ਇਹ ਬੜੀ ਦੇਰ ਦੀਆਂ
ਹੂੰ ਪਰ ਉਹਦੀ ਵੀ ਡੈਡਲਾਈਨ ਹੈ ਰੇਤਾ ਚੁੱਕਣ ਦੀ ਵੀ।
ਇਹੀ ਇਹਦਾ ਆਬਜੈਕਸ਼ਨ ਇਹੀ ਆਏ ਸੀ ਆਪਾਂ ਸਾਰਿਆਂ ਨੇ ਜਿਹਨਾਂ ਨੇ ਕੀਤਾ।
ਹਾਂ, ਕੀ ਐਸਕੇਐਮ ਜਾਂ ਤੁਹਾਡੀ ਜਥੇਬੰਦੀ ਵੱਲੋਂ ਨਿੱਜੀ ਤੌਰ ਤੇ ਇਹਦਾ ਵਿਰੋਧ ਕੀਤਾ ਗਿਆ ਵੀ ਡੈਡਲਾਈਨ ਕਿਉਂ ਹੈ?
ਬਿਲਕੁਲ ਉਸੇ ਦਿਨ ਹੀ ਬਿਆਨ ਦਿੱਤਾ ਗਿਆ ਸੀ ਵੀ ਡੈਡਲਾਈਨ ਤਾਂ ਹੋਣਾ ਹੀ ਨਹੀਂ ਚਾਹੀਦਾ। ਇੱਕ ਤਾਂ ਵੈਸੇ ਡਿਸਾਸਟਰ ਕਰ ਰਹੇ, ਹਾਲੇ ਮਹੀਨਾ ਤਾਂ ਉਹਨਾਂ ਨੇ ਉਹਨਾਂ ਦੀ ਕਹਿ ਲਓ ਪੰਜਾਬੀ ਕਹਿੰਦੇ ਪਿੱਠ ਨਹੀਂ ਸਿੱਧੀ ਹੋਣੀ, ਉਸ ਤੋਂ ਬਾਅਦ ਸੋਚਣਗੇ ਰੇਤੇ ਦਾ ਕਰਨਾ ਕੀ ਹੈ, ਕਿਵੇਂ ਚੱਕਣਾ।
ਹੂੰ ਹੂੰ
ਇੰਨਾ ਤਾਂ ਉਹਨਾਂ ਕੋਲ ਇੰਤਜ਼ਾਮ ਵੀ ਹੈ ਨਹੀਂ ਕਿਸਾਨਾਂ ਕੋਲ ਰੇਤਾ ਚੱਕਣ ਦਾ, ਨਾ ਪੋਕਲਾਈਨਾਂ ਨੇ, ਨਾ ਜੇਸੀਬੀਸ ਨੇ, ਨਾ ਮਤਲਬ ਕੋਈ ਸਾਧਨ ਆ, ਨਾ ਕੋਈ ਵਪਾਰੀ ਸੀਗੇ ਉਹ ਰੇਤੇ ਦੇ।
ਹੂੰ
ਉਹਨਾਂ ਨੂੰ ਇੱਕ ਉੱਪਰ ਮੁਸੀਬਤ ਪਈ ਆ। ਇਸ ਕਰਕੇ ਅਸੀਂ ਘੱਟੋ ਘੱਟ ਤੁਹਾਡੇ ਥਰੂ ਵੀ ਮੰਗ ਕਰਦੇ ਹਾਂ ਵੀ ਇਹਨੂੰ ਖੁੱਲ੍ਹਾ ਛੱਡਿਆ ਜਾਵੇ। ਡਿਸਾਸਟਰ ਸਾਰੀ ਦੁਨੀਆ ਨੂੰ ਪਤਾ, ਇੱਕ ਸਾਲ ਲਈ ਘੱਟੋ ਘੱਟ ਇੱਕ ਸਾਲ ਲਈ ਦਿੱਤਾ ਜਾਵੇ ਵੀ ਜ਼ਮੀਨ ਬਣਾਈ ਜਾਵੇ।
ਹੂੰ
ਜ਼ਮੀਨ ਬਣਨ ਦੇ ਹਾਲਾਤ ਵੀ ਘੱਟੋ ਘੱਟ ਇੱਕ ਸਾਲ ਤੱਕ ਨੇ। ਮੈਂ ਇਹ ਸਮਝਦਾ ਵੀ ਜਦ ਤੱਕ ਇਹ ਰੇਤਾ ਚੱਕਣੇ, ਜ਼ਮੀਨਾਂ ਵਾਹੀਯੋਗ ਨਹੀਂ ਹੁੰਦੀਆਂ, ਜਦ ਤੱਕ ਪੋਟਾ ਪੋਟਾ ਕਣਕ ਉਹ 'ਚ ਦਿਖਾਈ ਨਹੀਂ ਦਿੰਦੀ, ਜਦ ਤੱਕ ਨਾ ਵਪਾਰੀ ਖੁਸ਼ ਆ, ਨਾ ਦਿਹਾੜੀਦਾਰ ਖੁਸ਼ ਆ, ਨਾ ਕਿਸਾਨ ਖੁਸ਼ ਆ, ਨਾ ਉਹਨਾਂ ਉਹਨਾਂ ਦੀ ਜਦ ਤੱਕ ਨੈਚੁਰਲੀ ਪਟੜੀ 'ਤੇ ਚੜ੍ਹਦੀ ਨਹੀਂ।
ਹੂੰ ਹੂੰ
ਉਹਦੇ ਵਾਸਤੇ ਅੱਜ ਸਾਰੀ ਮੀਟਿੰਗ ਸੀ ਵੀ ਲੋਕਾਂ ਦੀ ਨੈਚੁਰਲੀ ਆਪਣੇ ਪਟੜੀ ਦੇ ਉਹਨਾਂ ਜ਼ਿੰਦਗੀ ਦੁਆਰਾ ਚੜ੍ਹ ਜੇ, ਉਸ ਤੱਕ ਆਪਾਂ ਉਹਨਾਂ ਦੀ ਮਦਦ ਕਰ ਸਕੀਏ।
ਹੂੰ ਤਾਂ ਤੁਸੀਂ ਤੁਹਾਡੀ ਜ਼ਿੰਦਗੀ ਖੇਤੀ 'ਚ ਨਿਕਲੀ ਹੈ, ਤੁਹਾਡਾ ਪਰਿਵਾਰਕ ਲੈਗੇਸੀ ਹੈ। ਜਿਹੜਾ ਰੇਤਾ ਤਿੰਨ ਚਾਰ ਫੁੱਟ ਚੜਿਆ, ਇਹਦਾ ਪ੍ਰਤੀ ਏਕੜ ਖਰਚਾ ਕਿੰਨਾ ਆਊਗਾ ਕਿਸਾਨ ਨੂੰ?
ਦੇਖੋ, ਕਈ ਜਗ੍ਹਾ ਤਾਂ ਦੇਖੋ ਭਲ ਡਿੱਗੀ ਆ, ਹਾਲੇ ਇਹ ਆਪਾਂ ਇੱਥੇ ਬੈਠੇ ਕੋਈ ਹਿਸਾਬ ਨਹੀਂ ਲਾ ਸਕਦੇ, ਹਰ ਖੇਤ ਦਾ ਨੈਚੁਰਲੀ ਅਲੱਗ-ਅਲੱਗ ਹੋਊਗਾ।
ਹਾਂ, ਠੀਕ ਹੈ।
ਜਿੱਥੇ ਤਾਂ ਦੋ ਚਾਰ ਇੰਚ ਭਲ ਡਿੱਗੀ ਆ, ਉਹਨੂੰ ਮਿੱਟੀ ਨੂੰ ਹਟਾ ਕੇ ਵਿੱਚੋਂ ਜਿਹੜਾ ਸਾਫ਼ ਰੇਤਾ ਉਹ ਵੇਚਿਆ ਜਾ ਸਕਦਾ, ਤੇ ਉਸ ਤੋਂ ਬਾਅਦ ਉਹ ਉਪਜਾਊ ਮਿੱਟੀ ਉੱਪਰ ਸਿੱਟ ਕੇ, ਜਿਹੜੀ ਸਿਲਟ ਕਹਿ ਦਿੰਦੇ ਆਪਾਂ, ਉਹ ਇੱਕ ਜਗ੍ਹਾ ਜੇ ਨੁਕਸਾਨ ਕਰਦੀ ਹੈ ਤਾਂ ਕਿਤੇ ਨਾ ਕਿਤੇ ਉਹ ਫਾਇਦਾ ਵੀ ਕਰਦੀ ਆ, ਉਹ ਉਪਜਾਊ ਵੀ ਹੁੰਦੀ ਆ, ਤਾਂ ਉਹਨੂੰ ਕਰ ਸਕਦਾ।
ਹੂੰ ਹੂੰ
ਪਰ ਜਿਹੜਾ ਇਸ ਸਲਾਹ ਜਿਹਦੀ ਫਸਲ ਮਰ ਗਈ, ਮੈਂ ਨਹੀਂ ਸਮਝਦਾ ਉਹ ਕਿਸਾਨ ਹੁਣ ਉਹ ਜ਼ਮੀਨ ਨੂੰ ਆਪ ਦੇ ਲੈਵਲ ਦੇ ਉੱਤੇ ਪੱਧਰ ਕਰ ਸਕਦਾ। ਨਾ ਤਾਂ ਉਹਦੇ ਕੋਲ ਮਾਇਆ ਰਹੀ, ਨਾ ਅਗਲੇ ਆਉਣ ਵਾਲੀ ਫਸਲ ਦੀ ਆਸ ਰਹੀ।
ਹੂੰ
ਜੇ ਅਗਲੀ ਆਉਣ ਵਾਲੀ, ਇਹ ਤਾਂ ਇੱਕ ਤਰ੍ਹਾਂ ਦਾ ਉਜਾੜੇ ਦਾ, ਜਿਵੇਂ ਨਵੀਂ ਆਬਾਦ ਕਰੀਦੀ ਆ ਜ਼ਮੀਨ, ਨਵੇਂ ਆਬਾਦ ਨੀਤੀ ਦੇ ਹਿਸਾਬ ਨਾਲ ਆਬਾਦ ਹੋਊਗੀ ਨੀਤੀ।
ਹੂੰ
ਇਹ ਜੇ ਮਿੱਟੀ ਹਟਦੀ ਹੈ ਕਿਤੇ ਛੇ ਇੰਚ ਮਿਟਦੀ ਹੈ, ਜਿੱਥੇ ਹੁਣ ਮਿੱਟੀ ਹੋਈ ਚਾਰ ਚਾਰ ਫੁੱਟ ਚਲੇ ਗਈ ਆ, ਉਹ ਖੇਤ ਅਲੱਗ ਵਧੀਆ ਰਹੂਗਾ। ਜਿਹੜਾ ਫੁੱਟ ਤੱਕ ਮਿੱਟੀ ਰੱਖੀ ਆ, ਉਹਦਾ ਨੀਚੋਂ ਰੇਤਾ ਕੱਢ ਕੇ ਉਹਨੂੰ ਲੈਵਲ ਕੀਤਾ ਜਾਊਗਾ।
ਹੂੰ
ਇਹ ਮੌਕੇ ਤੇ ਹਰ ਪਿੰਡ ਦੀ ਸਥਿਤੀ ਅਲੱਗ ਹੋਊਗੀ, ਕਿਹੜੇ ਕਿਸੇ ਦਾ ਉੱਚਾ ਖੇਤ ਹੋ ਗਿਆ ਜਾਂ ਉਹਨੂੰ ਕਿਵੇਂ ਤਰੀਕੇ ਨਾਲ ਪੱਧਰ ਕੀਤਾ ਜਾ ਸਕਦਾ। ਇਹਦੇ ਕਿੰਨੇ ਹੀ ਮੈਟਰ ਨਿਕਲਣੇ ਆ। ਜਿਵੇਂ ਆਪਾਂ ਇੱਕ ਪਰਾਲੀ ਦਾ ਲਾ ਲਈਏ, ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਉਹਨੂੰ ਸੰਭਾਲਣ ਨੂੰ ਆਪਾਂ ਨੂੰ ਇੱਕ ਸਾਧਨ ਨਹੀਂ ਹੈ, ਦਸ ਪੰਦਰਾਂ ਸਾਧਨ ਨੇ।
ਹੂੰ
ਹਰ ਖੇਤ ਨੂੰ ਸੰਭਾਲਣ ਨੂੰ ਇੱਕ ਅਲੱਗ ਸਾਧਨ ਹੋਊਗਾ। ਕਿਤੇ ਤਾਂ ਪਲਾਉ ਯੂਜ਼ ਕੀਤਾ ਜਾ ਸਕਦਾ, ਜਿਹੜਾ ਡੀਪ ਪਲਾਉ ਹੁੰਦਾ, ਡੇਢ ਫੁੱਟ ਮਿੱਟੀ ਆਈ ਆ, ਰੇਤਾ ਆਇਆ, ਉਹਨੂੰ ਮਿੱਟੀ ਜੇ ਕੱਢ ਕੇ ਥੱਲੇ ਕਰ ਲਈ ਤਾਂ ਉਹ ਪੱਧਰ ਹੋ ਜਾਊਗੀ, ਉਦੋਂ ਬਾਅਦ ਲੇਜ਼ਰ ਹੋ ਜਾਊਗਾ।
ਹੂੰ ਹੂੰ
ਜਿੱਥੇ ਹੁਣ ਹੈ ਹੀ ਚਾਰ ਚਾਰ ਫੁੱਟ ਆ, ਉਹ ਬਿਨਾਂ ਜੇਸੀਬੀ, ਬਿਨਾਂ ਪੋਕਲੈਨ ਤੋਂ ਚੱਕ ਕੇ ਉਹ ਨਹੀਂ ਨਿਕਲ ਸਕਦਾ।
ਨਹੀਂ ਨਿਕਲ ਸਕਦਾ। ਹੂੰ
ਜਿੱਥੇ ਉਹ ਨਿਕਲ ਕੇ ਥੱਲੇ ਪਹਿਲਾਂ ਬਰਮਾ ਮਾਰ ਕੇ ਦੇਖਣਾ ਪੈਣਾ ਵੀ ਥੱਲੇ ਕਿੱਥੇ ਮਿੱਟੀ ਰਹਿ ਗਈ ਆ, ਕਿਹੜੀ ਮਿੱਟੀ ਚਾਲੂ ਕੀਤੀ ਹੋਈ ਸੀ, ਉਹਦਾ ਲੈਂਥ ਕਿੰਨੀ ਕੁ ਆ, ਫਿਰ ਉਨੀ ਮਿੱਟੀ ਘੱਟੋ ਘੱਟ ਚੱਕਣ ਦਿੱਤੀ ਜਾਵੇ।
ਹੂੰ ਹੂੰ
ਜੇ ਹੁਣ ਚਾਰ ਫੁੱਟ ਆ, ਸਰਕਾਰੀ ਕਾਨੂੰਨ ਆ ਤਿੰਨ ਫੁੱਟ ਦਾ, ਫਿਰ ਸਰਕਾਰ ਵਿੱਚ ਅੜੀਕਾ ਲਾਊਗੀ, ਫਿਰ ਕਾਨੂੰਨ ਆ ਜਾਣਾ।
ਹੂੰ ਫਿਰ ਕਾਨੂੰਨ ਆ ਜਾਣਾ, ਫਿਰ ਕਾਨੂੰਨ ਆ ਜਾਣਾ।
ਫਿਰ ਇਹ ਕਾਨੂੰਨ ਇੱਥੇ ਹੁਣ ਡਿਸਾਸਟਰਸ ਨਹੀਂ ਚੱਲਣਾ ਚਾਹੀਦਾ। ਘੱਟੋ ਘੱਟ ਨੈਚੁਰਲ ਡਿਸਾਸਟਰ ਦਿਖਦਾ ਪਿਆ, ਉਹ ਬੰਦੇ ਨੇ ਜ਼ਮੀਨ ਆਬਾਦ ਕਰ ਲਈ ਸੀ, ਉਹਦੇ ਵਹਾਈ ਜੋ ਹੋਈ ਹੋਈ ਸੀ, ਹੁਣ ਚਾਰ ਫੁੱਟ ਰੇਤਾ ਆਇਆ ਤਾਂ ਚਾਰ ਫੁੱਟ ਦਿੱਤਾ ਜਾਵੇ ਉਹਨੂੰ ਚੱਕਣ ਵਾਸਤੇ।
ਹੂੰ ਹੂੰ ਤਾਂ ਜਿਹੜਾ ਮੁਆਵਜ਼ਾ ਐਲਾਨਿਆ ਗਿਆ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ?
ਜੇ ਦੇਖੋ, ਸੱਤਰ ਸੱਤਰ ਹਜ਼ਾਰ ਦਾ ਝੋਨਾ ਉਹਨਾਂ ਦੇ ਉਬਲ ਗਏ, ਮੁਆਵਜ਼ਾ ਵੀਹ ਹਜ਼ਾਰ ਆ, ਘਰ ਉਹਨਾਂ ਦੇ ਉੱਜੜ ਗਏ।
ਕੇਂਦਰ ਦਾ ਵੀ? ਹਾਂ
ਅਗਲੀ ਹਲੇ ਫਸਲ ਲੱਗਣ ਦੀ ਆਸ ਕਿਤੇ ਕਿਤੇ ਹੈ, ਕਿਤੇ ਕਿਤੇ ਨਹੀਂ ਆਸ ਲੱਗ ਰਹੀ।
ਹੂੰ
ਤਾਂ ਇਹਦੇ ਵਿੱਚ ਬਹੁਤ ਥੋੜ੍ਹਾ ਵਾ। ਸਰਕਾਰ ਨੂੰ ਸਗੋਂ ਰੀਹੈਬਿਲਿਟੇਸ਼ਨ 'ਚ ਉਹਨਾਂ ਨੂੰ ਪਿਛਲਾ ਮੁਆਵਜ਼ਾ ਦੇ ਕੇ ਹੋਰ ਥੋੜ੍ਹੀ ਜਿਹੀ ਮਦਦ ਦੇਣੀ ਚਾਹੀਦੀ ਹੈ ਵੀ ਅਗਲੀ ਫਸਲ ਲਾਈ ਜਾਵੇ। ਉਸ ਹੱਦ ਤੱਕ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ। ਆਪਣੇ ਸਾਰੇ ਲੋਕਾਂ ਆਵਾਮ ਨੂੰ ਵੀ ਮੈਂ ਕਹਿ ਰਿਹਾ, ਆਪਣੀ ਕਣਕਾਂ ਲੱਗ ਜਾਣੀਆਂ ਅਕਤੂਬਰ ਨਵੰਬਰ ਦੇ ਫਸਟ ਵੀਕ।
ਹੂੰ
ਆਪਾਂ ਵੱਧ ਤੋਂ ਵੱਧ ਲੋਕੀ ਜਿੰਨੇ ਸਾਡੇ ਕੋਲ ਪੰਜਾਬ 'ਚ ਬਹੁਤ ਟਰੈਕਟਰ ਆ, ਬੜਾ ਇੰਤਜ਼ਾਮ ਆ। ਅੱਜ ਜਥੇਦਾਰ ਸਾਹਿਬ ਨੇ ਜਿਹੜਾ ਲਾਈਨ ਬਣਾਈ ਆ, ਜੇ ਲਾਈਨ ਬੜੀ ਵਧੀਆ ਚੱਲਦੀ ਆ ਤਾਂ ਉਹਨਾਂ ਦਾ ਦੁੱਖ ਜਿਹੜੇ ਮਲ੍ਹਮ ਲਾਉਣ ਵਾਸਤੇ ਆਪਾਂ ਇੱਕ ਨਵੰਬਰ ਤੋਂ ਜਿਹੜਾ ਵੀਹ ਪੱਚੀ ਨਵੰਬਰ ਤੱਕ ਕਣਕ ਲੱਗ ਜੇ, ਜਿਹੜੀ ਨੈਚੁਰਲ ਟਾਈਮ ਆ ਕਣਕ ਲੱਗਣ ਦਾ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਕੋਈ ਭਲਾ ਅਗਲੀ ਫਸਲ ਵਾਸਤੇ ਹੋ ਸਕਦਾ।
ਹੂੰ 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 ਧੰਨਵਾਦ ਭਾਈ।
ਧੰਨਵਾਦ।